Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਹਦੇ ਕੇ ਕੇਸ ਰਜਿਸਟਰ ਕੀਤਾ ਸੀ ਅੰਡਰ ਸੈਕਸ਼ਨ ਤਿੰਨ ਸੌ ਦੋ ਅਜੀਤ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਦਾ ਕਤਲ ਜਿਹੜਾ ਉਹਦੇ ਬੇਟੇ ਨੇ ਕਰ ਦਿੱਤਾ ਹੈ। ਤੇ ਇਹਦੇ ਸੰਬੰਧ ਵਿੱਚ ਕੇਸ ਰਜਿਸਟਰ ਕਰਕੇ ਡੀਐਸਪੀ ਭੁਲੱਥ ਸੁਰਿੰਦਰ ਉਹਨਾਂ ਦੀ ਅ, ਨਿਗਰਾਨੀ 'ਚ ਇੱਕ ਟੀਮ ਗਠਿਤ ਕੀਤੀ ਸੀ। ਉਹ ਉਹਦੇ ਸੰਬੰਧ ਵਿੱਚ ਜਿਹੜਾ ਦੋਸ਼ੀ ਸੀਗਾ ਆਪਣੇ ਸੁਖਵਿੰਦਰ ਹੈ, ਉਹ ਅਸੀਂ ਉਹਨੂੰ ਅਰੈਸਟ ਕਰ ਲਿਆ ਹੈਗਾ ਭੁਲੱਥ ਤੋਂ ਪ੍ਰਤਾਪਪੁਰ ਰੋਡ ਤੇ। ਤੇ ਇਹ ਇਹਦੇ ਵਿੱਚ ਜਦੋਂ ਉਹਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਦੋ ਦੋਨੇ ਭਰਾ ਹੈਗੇ ਆ ਔਰ ਇਹਨਾਂ ਵਿੱਚ ਕੋਈ ਮਾਮੂਲੀ ਝਗੜਾ ਹੋਇਆ ਅਹ, ਫਰਿ- ਫਰਿੱਜ ਤੋਂ ਲੈ ਕੇ, ਤੇ ਉਹਦੇ ਵਿੱਚ ਜੋ ਝਗੜਾ ਹੋਇਆ, ਝਗੜੇ ਦੇ ਵਿੱਚ ਹੀ ਸਕਫਲਿੰਗ ਹੋਈ ਔਰ ਇੱਕ ਬੰਦੇ ਨੇ ਚੱਕ ਕੇ ਦੂਜੇ ਦੇ ਦਾਤ ਮਾਰ ਦਿੱਤਾ ਤੇ ਉਹਦੇ ਨਾਲ ਜਿਹੜਾ ਉਹਦੀ ਅਹ, ਮੌਤ ਹੋ ਗਈ ਅਹ, ਉਹਦੇ ਭਰਾ ਦੀ। ਔਰ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਿਆ ਵੀ ਉਹਦੀ ਮੌਤ ਹੋ ਗਈ ਹੈ ਤੇ ਉਹਦੀ ਬਾਡੀ ਜਿਹੜੀ ਸੀਗੀ ਉਹ ਚੱਕ ਕੇ ਉਹਨੇ ਬੈੱਡ ਦੇ ਵਿੱਚ ਲੁਕੋ ਦਿੱਤੀ। ਔਰ ਤੀਜੇ ਦਿਨ ਜਦੋਂ ਪਤਾ ਲੱਗਾ ਹੈਗਾ ਵੀ ਉਹਦੀ ਬਦਬੂ ਆ ਰਹੀ ਸੀਗੀ ਬਾਡੀ ਦੇ ਵਿੱਚੋਂ, ਘਰ ਦੇ ਵਿੱਚੋਂ, ਤੇ ਉਹਦੇ ਫਾਦਰ ਨੇ ਬਿਆਨਾਂ ਤੇ ਫਿਰ ਅਸੀਂ ਕੇਸ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਅਹ, ਅਸੀਂ ਦਸ ਤਰੀਕ ਨੂੰ ਅਰੈਸਟ ਕਰ ਲਿਆ। ਤੇ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਜਿਹੜਾ ਅਕਿਊਜ਼ ਹੈਗਾ ਉਹ ਅਸੀਂ ਇੱਥੇ ਅਰੈਸਟ ਕੀਤਾ ਔਰ ਗਾਂਹ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹਦੀ ਕਰ ਰਹੇ।
ਸਰ, ਲੜਾਈ ਦਾ ਕਾਰਨ ਕੀ ਸੀਗਾ ਕਿ ਉਹ ਦੋਵਾਂ ਨੇ ਕੀ ਕਰ
ਲੜਾਈ ਫਰਿੱਜ ਤੋਂ ਹੀ ਸੀਗਾ, ਘਰ ਦੋਨਾਂ ਭਰਾਵਾਂ ਦਾ ਫਰਿੱਜ ਤੋਂ ਲੜਾਈ ਹੋ ਗਈ ਵੀ ਉਹ ਕਹਿੰਦਾ ਤੂੰ ਅਹ, ਗਰਮੀ ਦੇ ਦਿਨ ਹੈਗੇ ਆ ਔਰ ਜਿਹੜੀ ਫਰਿੱਜ ਹੈਗੀ ਆ ਤੂੰ ਵੇਚ ਦਿੱਤੀ ਹੈ ਕਿਤੇ, ਉਸ ਤੋਂ ਹੀ ਉਹਦਾ ਮਾਮੂਲੀ ਝਗੜਾ ਹੋਇਆ ਸੀ।
ਸਰ ਜੀ, ਘਰ ਵਿੱਚ ਇਕੱਠੇ ਰਹਿ ਰਹੇ ਜਾਂ
ਸਰ, ਕਾਰੋਬਾਰ ਕੀ ਕਰਦਾ ਸੀ?
ਕਾਰੋਬਾਰ ਦੋਨੇ ਇਕੱਠੇ ਰਹਿੰਦੇ ਸੀ।
ਅਲੱਗ-ਅਲੱਗ ਸੀ?
ਕਾਰੋਬਾਰ ਕੀ ਕਰਦੇ ਸੀ?
ਕਾਰੋਬਾਰ ਬਿੱਲ ਟਾਈਪ ਇਸ ਦਿਹਾੜੀ ਦਿਹਾੜੀ ਕਰਦੇ ਸੀ, ਦਿਹਾੜੀ ਲੱਪੇ ਕਰਦੇ ਸੀ।
ਠੀਕ ਹੈ, thank you.